ਸਨਿਮਰ ਗੁਰਦੇਵ ਦੀ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਬ੍ਰਹਿਮੰਡ ਦੇ ਜਿਸ ਦੇ ਵਿੱਚ ਅਸੀਂ ਜੀ ਰਹੇ ਹਾਂ, ਦੋ ਸ਼ਕਤੀਆਂ ਕੰਮ ਕਰਦੀਆਂ ਨੇ। ਇੱਕ ਨੂੰ ਕਹਿੰਦੇ ਨੇ ਬੈਰੂਨੀ, ਇੱਕ ਨੂੰ ਕਹਿੰਦੇ ਨੇ ਅੰਦਰੂਨੀ। ਜੋ ਬੈਰੂਨੀ ਬਾਹਰ ਦੀ ਸ਼ਕਤੀ ਹੈ, ਉਹਦਾ ਨਾਂ ਹੈ ਸਤਾ। ਜੋ ਅੰਦਰੂਨੀ ਹੈ, ਉਹਨੂੰ ਕਹਿੰਦੇ ਨੇ ਸਤ। ਆਪ ਦੀ ਗਿਆਤ ਲਈ ਅਰਜ਼ ਕਰਾਂ, ਪ੍ਰਮਾਤਮਾ ਵੀ ਇੱਕ ਸ਼ਕਤੀ ਹੈ, ਮਨੁੱਖ ਸ਼ਕਤੀ ਤੋਂ ਪ੍ਰਭਾਵਿਤ ਹੈ। ਪ੍ਰਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ। ਭਗਉਤੀ ਮੀਨ ਸ਼ਕਤੀ। ਪ੍ਰਮਾਤਮਾ ਇੱਕ ਸ਼ਕਤੀ ਹੈ, ਵਿਅਕਤੀ ਨਹੀਂ ਹੈ। ਐਸੀ ਸ਼ਕਤੀ ਜੋ ਜੜ ਨਹੀਂ ਹੈ, ਚੇਤਨ ਹੈ, ਜਿਹਨੂੰ ਗੁਰੂ ਨਾਨਕ ਨੇ ਕਿਹਾ, ਸਤ ਸੁਹਾਣ ਸਦਾ ਮਨ ਚਾਉ। ਤੂੰ ਸਤ ਹੈ, ਸੁਹਾਣ ਤੂੰ ਸੁੰਦਰ ਹੈ, ਸਦਾ ਮਨ ਚਾਉ ਤੂੰ ਸਦੀਵੀ ਖਿੜਿਆ ਹੋਇਆ ਅਨੰਦ ਸਰੂਪ ਹੈ। ਇਸ ਨੂੰ ਉਪਨਿਸ਼ਦਾਂ ਦੇ ਰਿਸ਼ੀਆਂ ਨੇ ਇੰਜ ਕਿਹਾ, ਸਤਿਅਮ ਸ਼ਿਵਮ ਸੁੰਦਰਮ। ਤੂੰ ਸਤ ਹੈ, ਸ਼ਿਵਮ ਤੂੰ ਪ੍ਰਕਾਸ਼ਮਾਨ ਹੈ, ਸੁੰਦਰਮ ਤੂੰ ਅਤੀ ਸੁੰਦਰ ਹੈ। ਇਸ ਨੂੰ ਵੈਦਿਕ ਰਿਸ਼ੀਆਂ ਨੇ ਇੰਜ ਬਿਆਨ ਕੀਤਾ ਹੈ, ਸਤ ਚਿਤ ਆਨੰਦ। ਤੂੰ ਸਤ ਸਰੂਪ ਹੈ, ਚਿਤ ਤੂੰ ਪ੍ਰਕਾਸ਼ਮਾਨ ਹੈ, ਚੇਤਨ ਹੈ, ਔਰ ਤੂੰ ਆਨੰਦ ਸਰੂਪ ਹੈ। ਸਤ ਸੁਹਾਣ ਸਦਾ ਮਨ ਚਾਉ, ਉਹ ਇੱਕ ਸ਼ਕਤੀ ਹੈ, ਵਿਅਕਤੀ ਨਹੀਂ, ਵਿਆਪਕ। ਇਸ ਸ਼ਕਤੀ ਨੂੰ ਵਿਦਵਾਨ ਲੋਕਾਂ ਨੇ, ਧਾਰਮਿਕ ਗਿਆਨੀਆਂ ਨੇ ਦੋ ਹਿੱਸਿਆਂ ਦੇ ਤਕਸੀਮ ਕੀਤਾ ਹੈ, ਇੱਕ ਬੈਰੂਨੀ, ਇੱਕ ਅੰਦਰੂਨੀ। ਇੱਕ ਨੂੰ ਕਹਿੰਦੇ ਨੇ ਭੌਤਿਕ ਸ਼ਕਤੀ, ਇੱਕ ਨੂੰ ਕਹਿੰਦੇ ਨੇ ਅਧਿਆਤਮਿਕ ਸ਼ਕਤੀ। ਉਹ ਜਿਹੜੀ ਭੌਤਿਕ ਸ਼ਕਤੀ ਹੈ, ਉਹਨੂੰ ਕਹਿੰਦੇ ਨੇ ਸਤਾ। ਉਹ ਜਿਹੜੀ ਅਧਿਆਤਮਿਕ ਸ਼ਕਤੀ ਹੈ, ਉਹਨੂੰ ਕਹਿੰਦੇ ਨੇ ਸਤ। ਭੌਤਿਕ ਸ਼ਕਤੀ ਸਤਾ ਪ੍ਰਾਪਤ ਹੁੰਦੀ ਹੈ ਦੂਜੇ ਨੂੰ ਜਿੱਤ ਕੇ, ਦੂਜੇ ਵਿਅਕਤੀ ਨੂੰ ਜਿੱਤ ਕੇ, ਦੂਜੀ ਕੌਮ ਨੂੰ ਜਿੱਤ ਕੇ, ਦੂਜੇ ਪਰਿਵਾਰ ਨੂੰ ਜਿੱਤ ਕੇ, ਦੂਜੇ ਮੁਲਕ ਨੂੰ ਜਿੱਤ ਕੇ ਪ੍ਰਾਪਤ ਹੁੰਦੀ ਹੈ।
ਉਹ ਜੋ ਅੰਦਰੂਨੀ ਸ਼ਕਤੀ ਹੈ, ਜਿਹਨੂੰ ਕਹਿੰਦੇ ਨੇ ਸੱਤ, ਉਹ ਪ੍ਰਾਪਤ ਹੁੰਦੀ ਹੈ ਆਪਣੇ ਆਪ ਨੂੰ ਜਿੱਤ ਕੇ, ਆਪਣੇ ਮਨ ਨੂੰ ਜਿੱਤ ਕੇ। ਮਨ ਜੀਤੇ ਜਗ ਜੀਤ। ਮਨੁੱਖ ਨੂੰ ਜਿੱਤ ਚਾਹੀਦੀ ਹੈ। ਹਾਰ ਮੌਤ ਹੈ, ਹਾਰ ਮੁਰਦਮੀ ਹੈ, ਹਾਰ ਦੁੱਖ ਹੈ। ਪਰ ਹੁਣ ਮੈਂ ਅਰਜ਼ ਕਰਾਂ, ਜੋ ਆਪਣੇ ਮਨ ਦੇ ਹੱਥੋਂ ਹਾਰ ਜਾਂਦੇ ਨੇ, ਉਹ ਜਗਤ ਨੂੰ ਜਿੱਤਣ ਲਈ ਚੱਲ ਪੈਂਦੇ ਨੇ। ਜੋ ਆਪਣੇ ਆਪ ਤੋਂ ਹਾਰ ਜਾਂਦੇ ਨੇ, ਉਹ ਦੂਜੇ ਵਿਅਕਤੀ ਨੂੰ ਜਿੱਤਣ ਦੀ ਕੋਸ਼ਿਸ਼ ਕਰਦੇ ਨੇ, ਦੂਜੀ ਕੌਮ ਨੂੰ ਜਿੱਤਣ ਦੀ ਕੋਸ਼ਿਸ਼ ਕਰਦੇ ਨੇ, ਤਲਵਾਰ ਨਾਲ ਜਿੱਤਣ ਜਾਂ ਵੋਟ ਨਾਲ ਜਿੱਤਣ, ਜਿੱਤਣਾ ਹੈ। ਜਿੱਤ ਕਿੰਗਡਮ ਹੋਵੇ ਜਾਂ ਡੈਮੋਕ੍ਰੇਸੀ ਹੋਵੇ, ਦੂਜੀ ਪਾਰਟੀ ਨੂੰ ਜਿੱਤਣਾ ਹੈ, ਦੂਜੀ ਕੌਮ ਨੂੰ ਜਿੱਤਣਾ ਹੈ, ਦੂਜੇ ਵਿਅਕਤੀ ਨੂੰ ਜਿੱਤਣਾ ਹੈ, ਦੂਜੇ ਮੁਲਕ ਨੂੰ ਜਿੱਤਣਾ ਹੈ। ਜਿੱਤ ਚਾਹੀਦੀ ਹੈ। ਔਰ ਮੈਂ ਅਰਜ਼ ਕਰਾਂ, ਦੂਜੇ ਨੂੰ ਜਿੱਤਣ ਦੀ ਕੋਸ਼ਿਸ਼ ਉਹੀ ਕਰਦੇ ਨੇ ਜੋ ਆਪਣੇ ਮਨ ਦੇ ਹੱਥੋਂ ਹਾਰ ਜਾਂਦੇ ਨੇ, ਨਹੀਂ ਜਿੱਤ ਸਕਦੇ। ਮਨ ਨੂੰ ਜਿੱਤਣਾ ਕੀ ਹੈ? ਮਨ ਨੂੰ ਜਿੱਤਣ ਤੋਂ ਮੁਰਾਦ ਹੰਕਾਰ ਨੂੰ ਜਿੱਤਣਾ। ਮਨ ਨੂੰ ਜਿੱਤਣਾ ਕੀ ਹੈ? ਲੋਭ ਨੂੰ ਜਿੱਤਣਾ। ਮਨ ਨੂੰ ਜਿੱਤਣਾ ਕੀ ਹੈ? ਆਪਣੀ ਵਾਸ਼ਨਾ ਨੂੰ ਜਿੱਤਣਾ। ਹੋਰ ਕੀ ਜਿੱਤਣਾ ਹੁੰਦਾ ਹੈ? ਦੂਜੇ ਨੂੰ ਜਿੱਤਣ ਵਾਲੇ ਮਨੁੱਖ ਆਪਣੇ ਹੰਕਾਰ ਦੇ ਹੱਥੋਂ ਹਾਰ ਜਾਂਦੇ ਨੇ, ਆਪਣੇ ਲੋਭ ਦੇ ਹੱਥੋਂ ਹਾਰ ਜਾਂਦੇ ਨੇ, ਆਪਣੀ ਵਾਸ਼ਨਾ ਦੇ ਹੱਥੋਂ ਹਾਰ ਜਾਂਦੇ ਨੇ। ਹਾਰੇ ਹੋਏ ਮਨੁੱਖ ਦੂਜਿਆਂ ਨੂੰ ਹਰਾਉਣ ਲਈ ਚੱਲ ਪੈਂਦੇ ਨੇ। ਜੋ ਦੂਜਿਆਂ ਨੂੰ ਹਰਾਉਣ ਦੇ ਖੁਸ਼ੀ ਮਹਿਸੂਸ ਕਰਦਾ ਹੈ, ਸਮਝ ਲਓ ਖੁਦ ਮਨ ਦੇ ਹੱਥੋਂ ਹਾਰਿਆ ਹੈ। ਔਰ ਜਦ ਕੋਈ ਮਨ ਨੂੰ ਜਿੱਤ ਲੈਂਦਾ ਹੈ, ਫਿਰ ਦੂਜਿਆਂ ਨੂੰ ਹਰਾਉਣ ਦੇ ਚ ਉਸ ਦਾ ਸ਼ੌਕ ਨਹੀਂ ਆਉਂਦਾ, ਦੂਜਿਆਂ ਦੇ ਕਦਮਾਂ ਦੇ ਵਿੱਚ ਬੈਠਣ ਦਾ ਸ਼ੌਕ ਆਉਂਦਾ ਹੈ। ਉਹ ਸੰਸਾਰ ਦੀ ਚਰਨ ਧੂੜ ਬਣ ਜਾਂਦਾ ਹੈ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਦੀ ਸਾਵਤ ਹੈ ਬਹੁਤ ਬਿਹਾਲਾ, ਸਗਲ ਚਰਨ ਕੀ ਇਹੋ ਮਨ ਰਾਲਾ। ਮੇਰਾ ਮਨ ਸਾਰਿਆਂ ਦੇ ਚਰਨਾਂ ਦੀ ਰਾਲ ਹੈ, ਖਾਕ ਮਿੱਟੀ। ਮੈਂ ਤੇ ਹਰ ਇੱਕ ਦੇ ਚਰਨਾਂ ਦੀ ਧੂੜ, ਮੈਂ ਤੇ ਹਰ ਇੱਕ ਦੇ ਕਦਮਾਂ ਵਿੱਚ ਬੈਠ ਕੇ ਖੁਸ਼। ਈਰਾਨ ਦਾ ਇੱਕ ਸੂਫੀ ਫਕੀਰ ਕਹਿੰਦਾ ਹੈ, ਅਜ਼ ਰਾਹ ਚਨਾਰ, ਅਜ਼ ਰਾਹ ਚੁਨਾਰ ਕੇ ਸਲਾਮਤ ਨ ਕੁਨਦ। ਇਕਾਗਰਤਾ ਬਖਸ਼ਣੀ। ਰਸਤੇ ਵਿੱਚ ਇਸ ਢੰਗ ਨਾਲ ਚੱਲ ਕਿ ਤੈਨੂੰ ਮਜਬੂਰੀ ਨਾਲ ਕੋਈ ਸਲਾਮ ਨਾ ਕਰੇ। ਮਜਬੂਰ ਕਰਨਾ ਹੀ ਪਏਗਾ, ਸਿਰ ਝੁਕਾਣਾ ਹੀ ਪਏਗਾ, ਨਾ ਝੁਕਾਇਆ ਤੇ ਅਗਲੇ ਨੇ ਸਿਰ ਕੱਟ ਦੇਣਾ, ਮਜਬੂਰੀ। ਇਹ ਫਕੀਰ ਕਹਿੰਦਾ ਰਸਤੇ ਵਿੱਚ ਇਸ ਢੰਗ ਨਾਲ ਨਾ ਚੱਲ ਕਿ ਤੇਰੇ ਚੱਲਣ ਨਾਲ ਕਿਸੇ ਦਾ ਰਸਤਾ ਰੁਕੇ। ਰਸਤੇ ਵਿੱਚ ਇਸ ਢੰਗ ਨਾਲ ਨਾ ਚੱਲ ਕਿ ਤੇਰੇ ਚੱਲਣ ਨਾਲ ਅਗਲਾ ਮਜਬੂਰ ਹੋ ਕੇ ਤੇਰੇ ਅੱਗੋਂ ਝੁਕੇ। ਅਜ਼ ਰਾਹ ਚੁਨਾਰ ਕਿ ਸਲਾਮਤ ਨ ਕੁਨਦ, ਬਾ ਖਲਕ ਚੁਨਾ ਜ਼ੀ ਕੇ ਕਿਆਮਤ ਨ ਕੁਨਦ। ਖਲਕਤ ਦੇ ਚ ਇਸ ਢੰਗ ਨਾਲ ਰਹਿ ਕਿ ਤੇਰੇ ਰਹਿਣ ਦੇ ਨਾਲ ਕਿਆਮਤ ਨਾ ਹੋਵੇ। ਕਈ ਮਨੁੱਖ ਮਨੁੱਖ ਨਹੀਂ ਆਉਂਦੇ, ਜਿੱਥੇ ਬੈਠੇ ਕੋਈ ਨਾ ਕੋਈ ਚਿੰਗਾਰੀ ਛੋੜਨਗੇ, ਭਾਂਬੜ ਬਾਲਣਗੇ, ਕੁਛ ਨਾ ਕੁਛ ਰਾਖ ਕਰਨਗੇ, ਜਲਾਣਗੇ। ਉਹ ਮਨੁੱਖ ਨਹੀਂ ਆਉਂਦੇ, ਭਾਂਬੜ ਆਉਂਦੇ ਨੇ। ਉਹ ਮਨੁੱਖ ਨਹੀਂ ਆਉਂਦੇ, ਇੱਕ ਚਿੰਗਾਰੀ ਆਉਂਦੇ ਨੇ। ਉਹ ਮਨੁੱਖ ਨਹੀਂ ਆਉਂਦੇ, ਇਸ ਫਕੀਰ ਦੇ ਕਥਨ ਅਨੁਸਾਰ ਕਿਆਮਤ ਆਉਂਦੇ ਨੇ, ਜਿੱਥੇ ਬੈਠੇ ਕਿਆਮਤ ਕਰਨਗੇ, ਤਬਾਹੀ ਕਰਨਗੇ। ਬਾ ਖਲਕ ਚੁਨਾ ਜ਼ੀ ਕੇ ਕਿਆਮਤ ਨ ਕੁਨਦ, ਦਰ ਮਸਜਿਦ ਗਰ ਰਵੀ ਕੇ ਚੁਨਾ ਜ਼ੌਕੇ ਤੁਰਾ, ਦਰ ਪੇਸ਼ ਨ ਖਵਾਨਦ ਇਮਾਮਦ ਨ ਕੁਨਦ। ਕਹਿੰਦਾ ਜੇ ਤੇਰੇ ਅੰਦਰ ਕਿਧਰੇ ਇਬਾਦਤ ਕਰਨ ਦਾ ਸ਼ੌਕ ਪੈਦਾ ਹੋ ਜਾਏ, ਇਬਾਦਤ ਰੱਬ ਦੀ ਬੰਦਗੀ, ਤੇ ਇਹ ਸ਼ੌਕ ਤੈਨੂੰ ਮਸਜਿਦ ਦੇ ਚ ਲੈ ਜਾਏ, ਮਸਜਿਦ ਦੇ ਵਿੱਚ, ਤੇ ਹੁਣ ਤੂੰ ਉੱਥੇ ਇਹ ਸੋਚੇਂ ਕਿ ਸਭ ਤੋਂ ਅੱਗੇ ਹੋ ਕੇ ਮੈਂ ਨਮਾਜ਼ ਪੜ੍ਹਨੀ ਔਰ ਸਾਰੇ ਮੇਰੇ ਪਿੱਛੇ ਹੋਵਣ। ਖੁਦਾ ਦੇ ਘਰ ਦੇ ਵਿੱਚ ਵੀ ਤੂੰ ਸਾਰਿਆਂ ਨੂੰ ਪਿੱਛੇ ਹੀ ਸੁੱਟਣਾ ਚਾਹੁੰਦਾ ਹੈ, ਇੱਥੇ ਵੀ ਤੇਰਾ ਹੰਕਾਰ ਵਧੇਗਾ। ਅੱਜ ਤੋਂ ਕੋਈ 20 ਸਾਲ ਪਹਿਲੇ ਮੈਂ Gurdwara ਮੰਜੀ ਸਾਹਿਬ ਦਰਬਾਰ ਸਾਹਿਬ ਦੇ ਵਿੱਚ ਇੱਕ ਆਵਾਜ਼ ਉਠਾਈ ਸੀ ਕਿ ਇਹ ਜਿਹੜਾ ਪ੍ਰਧਾਨ ਸ਼ਬਦ ਹੈ ਨਾ, ਕਮ ਸੇ ਕਮ ਗੁਰਦੁਆਰੇ ਚੋਂ ਹਟਾ ਦੇਣਾ ਚਾਹੀਦਾ, ਨਹੀਂ ਹੋਣਾ ਚਾਹੀਦਾ। ਪ੍ਰਧਾਨ ਦਾ ਮਤਲਬ ਸਭ ਤੋਂ ਵੱਡਾ ਸਿਰਮੌਰ, ਤੇ ਜੇ ਪ੍ਰਧਾਨ ਕੋਈ ਬੰਦਾ ਹੈ ਤਾਂ ਫਿਰ ਗੁਰੂ ਗ੍ਰੰਥ ਸਾਹਿਬ ਕੀ ਨੇ? ਉਹ ਤਾਂ ਕੁਛ ਵੀ ਨਾ ਹੋਏ। ਫਿਰ ਨੰਬਰ 1 ਤੇ ਉਹ ਹੋ ਗਿਆ, ਇਹਦਾ ਮਤਲਬ ਗੁਰੂ ਗ੍ਰੰਥ ਸਾਹਿਬ ਨੰਬਰ 2 ਨੇ। ਫਿਰ ਨਿਜ਼ਾਮ ਕਿਸ ਤਰ੍ਹਾਂ ਚੱਲੇ? ਮੈਂ ਕਿ ਪੰਜ ਪਿਆਰਿਆਂ ਦੀ ਚੋਣ ਕਰੋ, ਪ੍ਰਧਾਨ ਗੁਰੂ ਗ੍ਰੰਥ ਸਾਹਿਬ, ਇੱਕ ਜਥੇਦਾਰ ਹੋ ਜਾਏ, ਬਾਕੀ ਉਸਦੀ ਜ਼ੇਰ ਨਿਗਰਾਨੀ। ਕਮ ਸੇ ਕਮ ਇੱਕ ਪ੍ਰਧਾਨ ਦਾ ਰੁਤਬਾ ਖਤਮ ਕਰੋ, ਕਿਉਂਕਿ ਇਹਦੇ ਨਾਲ ਇਤਨਾ ਹੰਕਾਰ ਵੱਧ ਜਾਂਦਾ ਹੈ, ਫਿਰ ਮਨੁੱਖ ਦੀ ਕੋਸ਼ਿਸ਼ ਹੁੰਦੀ ਹੈ ਮੈਂ ਕਿਵੇਂ ਪਾਰਲੀਮੈਂਟ ਤੱਕ ਪਹੁੰਚਾਂ, ਕਿਵੇਂ ਅਸੈਂਬਲੀ ਹਾਲ ਤੱਕ ਪਹੁੰਚਾਂ, ਜਦ ਕਿ ਉਸ ਦਾ ਕੰਮ ਸੀ ਲੋਕਾਂ ਨੂੰ ਗੁਰੂ ਤੱਕ ਪਹੁੰਚਾਉਣਾ, ਖੁਦ ਗੁਰੂ ਤੱਕ ਪਹੁੰਚਣਾ।
ਇਹੀ ਕਾਰਨ ਹੈ ਕਿ ਦੁਨੀਆ ਦੇ ਅੱਧੇ ਗੁਰਦੁਆਰਿਆਂ ਦੇ ਝਗੜੇ ਅਦਾਲਤਾਂ ਦੇ ਚ ਨੇ ਔਰ ਦੁਨੀਆ ਦੀ ਅੱਧੀ ਗੁਰੂ ਕੀ ਗੋਲਕ ਅਦਾਲਤਾਂ 'ਚ ਖਰਚ ਹੁੰਦੀ ਹੈ। ਦਰ ਮਸਜਿਦ ਗਰ ਰਵੀ ਕੇ ਚੁਨਾ ਜ਼ੌਕੇ ਤੋਰਾ, ਦਰਪੇਸ਼ ਨ ਖਵਾਨਦ ਇਮਾਮਦ ਨ ਕੁਨਦ। ਜੇ ਤੇਰੇ ਅੰਦਰ ਨਮਾਜ਼ ਪੜ੍ਹਨ ਦਾ, ਬੰਦਗੀ ਕਰਨ ਦਾ ਸ਼ੌਕ ਪੈਦਾ ਹੋਵੇ ਤੇ ਤੂੰ ਚਲਾ ਜਾਏ ਮਸਜਿਦ ਦੇ ਵਿੱਚ, ਅੱਗੇ ਹੋ ਕੇ ਨਮਾਜ਼ ਪੜ੍ਹਨ ਦੀ ਕੋਸ਼ਿਸ਼ ਨਾ ਕਰੀਂ ਕਿਧਰੇ ਤੇਰੇ ਅੰਦਰ ਇਮਾਮ ਬਣਨ ਦਾ ਖਿਆਲ ਪੈਦਾ ਹੋ ਜਾਏ ਤੇ ਤੂੰ ਆਖੇ ਸਾਰੇ ਹੀ ਪਛੜੇ ਹੋਏ ਨੇ ਪਿੱਛੇ, ਮੈਂ ਨੰਬਰ 1। ਮੈਂ ਫਿਰ ਅਰਜ਼ ਕਰਾਂ, ਦੂਜੇ ਨੂੰ ਜਿੱਤਣਾ ਇਹ ਉਹਨਾਂ ਲੋਕਾਂ ਦਾ ਸ਼ੌਕ ਹੁੰਦਾ ਹੈ ਜੋ ਆਪਣੇ ਆਪ ਤੋਂ ਹਾਰ ਗਏ ਨੇ। ਔਰ ਆਪ ਸੁਣ ਕੇ ਹੈਰਾਨ ਹੋਵੋਗੇ, ਸੁਕਰਾਤ ਨੇ ਤੇ ਚਾਣਕ ਨੇ ਇੱਕ ਗੱਲ ਆਖੀ ਸੀ। 2000 ਸਾਲ ਪਹਿਲੇ ਚਾਣਕ ਨੇ, 2500 ਸਾਲ ਪਹਿਲੇ ਸੁਕਰਾਤ ਨੇ, ਅਪਰਾਧੀ ਤੇ ਰਾਜਨੀਤਿਕ ਦੋਵੇਂ ਇੱਕੋ ਹੀ ਹੁੰਦੇ ਨੇ। ਅਪਰਾਧੀ ਤੇ ਰਾਜਨੀਤਿਕ ਦੋਵੇਂ ਇੱਕੋ ਹੁੰਦੇ ਨੇ। ਉਹ ਇੰਜ ਕਹਿੰਦਾ ਹੈ, ਜੋ ਬੁਰਾ ਕਰਨ ਵਿੱਚ ਸਫਲਤਾ ਨਹੀਂ ਪ੍ਰਾਪਤ ਕਰ ਸਕਿਆ ਉਹ ਅਪਰਾਧੀ ਹੈ, ਜਿਹਨੂੰ ਸਫਲਤਾ ਮਿਲ ਗਈ ਉਹ ਰਾਜਨੀਤਿਕ ਹੈ। ਜੋ ਇੱਕ ਬੰਦੇ ਦਾ ਕਤਲ ਕਰ ਦੇਵੇ ਉਹ ਕਾਤਲ ਹੈ, ਤੇ ਜਿਹੜਾ ਕਰੋੜਾਂ ਲਾਸ਼ਾਂ ਵਿਛਾ ਕੇ ਸਿੰਘਾਸਣ ਤੇ ਬੈਠ ਜਾਏ ਉਹ ਬਾਦਸ਼ਾਹ ਹੈ। 3 ਕਰੋੜ ਬੰਦਿਆਂ ਨੂੰ ਮਾਰ ਕੇ ਰਸ਼ੀਆ ਵਿੱਚ ਕ੍ਰਾਂਤੀ ਆਈ, ਸਟਾਲਿਨ ਸਿੰਘਾਸਣ ਤੇ ਬੈਠਾ। ਗਾਲਬਨ 2.5 ਕਰੋੜ ਮਨੁੱਖਾਂ ਦਾ ਕਾਤਲ ਹੈ ਹਿਟਲਰ। 60 ਲੱਖ ਯਹੂਦੀ ਤੇ ਇਸਨੇ ਜਰਮਨੀ 'ਚ ਹੀ ਮਾਰੇ। 3 ਕਰੋੜ ਮਨੁੱਖਾਂ ਨੂੰ ਕਤਲ ਕਰਕੇ ਚਾਈਨਾ ਵਿੱਚ ਕ੍ਰਾਂਤੀ ਲਿਆਂਦੀ ਗਈ। ਕੋਈ ਇੱਕ ਮਨੁੱਖ ਦਾ ਕਤਲ ਕਰ ਦੇਵੇ ਕਾਤਲ, ਤੇ ਜੋ ਦਿੱਲੀ ਦੀ ਸੜਕਾਂ ਤੇ ਲਾਸ਼ਾਂ ਵਿਛਾ ਦੇਵੇ ਰਾਜਨੀਤਿਕ ਬਾਦਸ਼ਾਹ। ਤੋ ਇੱਕ ਗੱਲ ਸਪਸ਼ਟ ਹੋ ਗਈ ਕਿ ਜੋ ਇੱਕ ਦਾ ਕਤਲ ਕਰੇ ਉਹ ਅਪਰਾਧੀ ਹੈ, ਤੇ ਜੋ ਕਰੋੜਾਂ ਲਾਸ਼ਾਂ ਵਿਛਾ ਦੇਵੇ, ਲੱਖਾਂ ਲਾਸ਼ਾਂ ਵਿਛਾ ਦੇਵੇ, ਹਜ਼ਾਰਾਂ ਨੂੰ ਮੌਤ ਦੇ ਘਾਟ ਉਤਾਰ ਦੇਵੇ, ਉਹ ਬਾਦਸ਼ਾਹ ਹੈ। ਜਦ ਕਿ ਬਾਦਸ਼ਾਹ ਨਹੀਂ ਕਹਿਣਾ ਚਾਹੀਦਾ, ਵੱਡਾ ਅਪਰਾਧੀ ਹੈ।
ਅਪਰਾਧੀਆਂ ਨੇ ਕਦੀ ਇਤਨੀਆਂ ਤਬਾਹੀਆਂ ਨੂੰ ਜਨਮ ਨਹੀਂ ਦਿੱਤਾ ਜਿਤਨਾ ਰਾਜਨੀਤਿਕ ਲੋਕਾਂ ਨੇ ਜਨਮ ਦਿੱਤਾ। ਇੱਕੋ ਹੀ ਐਟਮ ਬੰਬ ਗਿਰਾਇਆ ਹੀਰੋਸ਼ੀਮਾ ਨਾਗਾਸਾਕੀ, ਸਾਰੀ ਦੁਨੀਆ ਖਾਮੋਸ਼ੀ ਨਾਲ ਸੌ ਗਈ, ਹਮੇਸ਼ਾ ਦੀ ਨੀਂਦ। ਇਤਨਾ ਵੱਡਾ ਜੁਰਮ ਕੋਈ ਅਪਰਾਧੀ ਨਹੀਂ ਕਰ ਸਕਦਾ, ਰਾਜਨੀਤਿਕ ਕਰ ਸਕਦਾ ਹੈ। ਤੋ ਮੈਂ ਅਰਜ਼ ਕਰਾਂ, ਜੋ ਆਪਣੇ ਆਪ ਤੋਂ ਹਾਰ ਗਏ ਨੇ ਉਹ ਦੂਜੇ ਨੂੰ ਜਿੱਤਣ ਦੀ ਕੋਸ਼ਿਸ਼ ਕਰਦੇ ਨੇ, ਦੂਜੀ ਕੌਮ ਨੂੰ, ਦੂਜੇ ਮੁਲਕ ਨੂੰ, ਦੂਜੇ ਵਿਅਕਤੀ ਨੂੰ। ਜੋ ਦੂਜੇ ਨੂੰ ਜਿੱਤਣ ਦੀ ਕੋਸ਼ਿਸ਼ ਕਰੇ ਉਹਨੂੰ ਕਹਿੰਦੇ ਨੇ ਰਾਜਨੀਤਿਕ। ਜੋ ਆਪਣੇ ਆਪ ਨੂੰ ਜਿੱਤਣ ਦੀ ਕੋਸ਼ਿਸ਼ ਕਰੇ ਉਹਨੂੰ ਕਹਿੰਦੇ ਨੇ ਧਰਮ ਨੈਤਿਕ। ਦੋ ਤਰ੍ਹਾਂ ਦੀ ਨੀਤੀ ਕੰਮ ਕਰਦੀ ਹੈ, ਧਰਮ ਨੀਤੀ, ਰਾਜਨੀਤੀ। ਰਾਜਨੀਤੀ ਦੂਜੇ ਨੂੰ ਜਿੱਤਣਾ ਹੈ, ਧਰਮ ਨੀਤੀ ਆਪਣੇ ਆਪ ਨੂੰ ਜਿੱਤਣਾ ਹੈ। ਜੋ ਆਪਣੇ ਆਪ ਨੂੰ ਜਿੱਤ ਲਵੇ ਸੰਤ, ਜੋ ਦੂਜਿਆਂ ਨੂੰ ਜਿੱਤ ਲਵੇ ਬਾਦਸ਼ਾਹ। ਮੈਂ ਫਿਰ ਅਰਜ਼ ਕਰਾਂ, ਜੋ ਆਪਣੇ ਆਪ ਨੂੰ ਜਿੱਤ ਲਵੇ ਗੁਰਮੁਖ ਬ੍ਰਹਮ ਗਿਆਨੀ, ਜੋ ਦੂਜੇ ਨੂੰ ਜਿੱਤ ਲਵੇ ਬਾਦਸ਼ਾਹ, ਕਿੰਗ। ਪਰ ਮੈਂ ਫਿਰ ਅਰਜ਼ ਕਰਾਂ, ਸਾਰੀ ਦੁਨੀਆ ਨੂੰ ਜਿੱਤਣ ਵਾਲਾ ਮਨੁੱਖ ਵੀ ਅਕਸਰ ਦੇਖਿਆ ਗਿਆ ਆਪਣੇ ਮਨ ਦੇ ਹੱਥੋਂ ਹਾਰਿਆ ਹੋਇਆ ਹੈ। ਔਰ ਜੋ ਮਨ ਦੇ ਹੱਥੋਂ ਹਾਰੇ ਹੋਏ ਹੁੰਦੇ ਨੇ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਐਸੀ ਤਾਕਤ ਮਿਲੇ ਕਿ ਦੂਜਿਆਂ ਨੂੰ ਹਰਾਈਏ। ਹੁਣ ਇਹ ਜਿਹੜੀ ਧਰਮ ਨੀਤੀ ਹੈ, ਇਹ ਜਿਹੜੀ ਰਾਜਨੀਤੀ ਹੈ, ਇੱਕ ਨੂੰ ਸਤ ਕਹਿੰਦੇ ਨੇ, ਇੱਕ ਨੂੰ ਸਤਾ ਕਹਿੰਦੇ ਨੇ। ਸਤਾ ਰਾਜਨੀਤੀ, ਸਤ ਧਰਮ ਨੀਤੀ। ਬਦਕਿਸਮਤੀ ਹੈ ਜਦੋਂ ਦੀ ਮਨੁੱਖਤਾ ਆਲਮੇ ਵਜੂਦ ਦੇ ਚ ਆਈ ਹੈ, ਉਦੋਂ ਦਾ ਯੁੱਧ ਚੱਲ ਰਿਹਾ ਸਤ ਤੇ ਸਤਾ ਦੇ, ਉਦੋਂ ਦਾ। ਔਰ ਥੋੜੀ ਜਿਹੀ ਦੇਰ ਲਈ ਮੇਰੇ ਨਾਲ ਸਹਿਮਤ ਹੋਣਾ, ਵਕਤੀ ਤੌਰ ਤੇ ਸਤਾ ਜਿੱਤਦੀ ਰਹੀ ਹੈ, ਸਤ ਹਾਰਦਾ ਰਿਹਾ। ਰਾਜਨੀਤੀ ਜਿੱਤਦੀ ਰਹੀ ਹੈ, ਧਰਮ ਨੀਤੀ ਹਾਰਦੀ ਰਹੀ ਹੈ। ਰਾਜਨੀਤਿਕ ਜਹਾਂਗੀਰ, ਧਰਮ ਨੈਤਿਕ ਗੁਰੂ ਅਰਜਨ ਦੇਵ ਜੀ। ਰਾਜਨੀਤਿਕ ਸਿੰਘਾਸਣ ਤੇ ਬੈਠਾ ਹੈ, ਧਰਮ ਨੀਤੀ ਨੂੰ ਮੰਨਣ ਵਾਲਾ ਤੱਤੀ ਤਵੀ ਤੇ ਬੈਠਾ ਹੈ। ਵਕਤੀ ਤੌਰ ਤੇ ਧਰਮ ਨੀਤੀ ਹਾਰਦੀ ਹੈ, ਇਸ ਵਾਸਤੇ ਧਾਰਮਿਕ ਬੰਦਾ ਇਕੱਲਾ ਰਹਿ ਜਾਂਦਾ ਹੈ, ਸੰਗ ਸਾਥ ਛੋੜ ਜਾਂਦੇ ਨੇ। ਗੁਰੂ ਤੇਗ ਬਹਾਦਰ ਸਾਹਿਬ ਨੂੰ ਵੀ ਕਹਿਣਾ ਪਿਆ, ਸੰਗ ਸਖਾ ਸਭ ਤਜ ਗਏ, ਕੋ ਨਾ ਨਿਭਿਓ ਸਾਥ। ਐਸੀ ਵੀ ਹਾਲਤ ਆਈ, ਗੁਰੂ ਗੋਬਿੰਦ ਸਿੰਘ ਜੀ ਦਾ ਸਾਥ ਵੀ ਸਾਰੇ ਛੋੜ ਗਏ। ਉਹ ਸਿੱਖ ਵੀ ਸਾਥ ਛੋੜ ਗਏ ਜੋ ਅੰਗ ਸੰਗ ਸਨ, ਔਰ ਸਿਰਫ ਸਾਥ ਹੀ ਨਹੀਂ ਛੋੜਿਆ, ਬੇਦਾਵਾ ਵੀ ਲਿਖ ਦਿੱਤਾ, ਤੁਸੀਂ ਸਾਡੇ ਗੁਰੂ ਨਹੀਂ, ਅਸੀਂ ਤੁਹਾਡੇ ਸਿੱਖ ਨਹੀਂ।
ਦਰਅਸਲ ਮਨੁੱਖ ਸੁੱਖ ਦਾ ਸਾਥੀ ਹੋ ਸਕਦਾ ਹੈ, ਦੁੱਖ ਦਾ ਨਹੀਂ। ਇਹ ਜਿਹੜਾ ਆਮ ਲੋਕਾਂ ਨੂੰ ਮੁਗਾਲਤਾ ਹੁੰਦਾ ਨਾ, ਫਲਾਣਾ ਮੇਰਾ ਸਾਥੀ, ਫਲਾਣਾ ਮੇਰਾ ਸਾਥੀ, ਫਲਾਣਾ ਮੇਰਾ ਸਾਥੀ, ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ ਇਸ ਭੁਲੇਖੇ 'ਚ ਨਾ ਪਏ, ਕੋਈ ਤੇਰਾ ਸਾਥੀ ਨਹੀਂ, ਸਭ ਸੁੱਖ ਦੇ ਸਾਥੀ ਨੇ। ਔਰ ਜਦ ਤੂੰ ਦੁੱਖ ਦੇ ਚ ਹੋਵੇਂਗਾ, ਚਿਰਾਗ ਲੈ ਕੇ ਵੀ ਸਾਥੀ ਲੱਭੇਗਾ, ਨਹੀਂ ਲੱਭਣਗੇ। ਸੁਖ ਮੇ ਬਹੁ ਸੰਗੀ ਭਏ, ਦੁੱਖ ਮੇ ਸੰਗ ਨਾ ਕੋਈ। ਕੌਣ ਦੁੱਖ ਨਾਲ ਸੰਬੰਧ ਜੋੜੇ, ਕੌਣ ਦੁੱਖ ਦਾ ਸਾਥੀ ਬਣੇ? ਲੋਕੀ ਦਾਮਨ ਛੁਡਾਉਂਦੇ ਨੇ, ਇੱਕ ਪਾਸੇ ਆਉਂਦੇ ਨੇ। ਮੁਖਤਸਰ ਮੈਂ ਅਰਜ਼ ਕਰਾਂ, ਵਕਤੀ ਤੌਰ ਤੇ ਧਰਮ ਨੀਤੀ ਹਾਰਦੀ ਰਹੀ ਹੈ, ਰਾਜਨੀਤੀ ਜਿੱਤਦੀ ਰਹੀ ਹੈ। ਰਾਜਨੀਤਿਕ ਨੇ ਈਸਾ ਨੂੰ ਸੂਲੀ ਤੇ ਚਾੜ ਦਿੱਤਾ। ਈਸਾ ਧਾਰਮਿਕ ਸੀ। ਰਾਜਨੀਤੀ ਨੇ ਏਥਨ ਦੇ ਸੰਤ ਸੁਕਰਾਤ ਨੂੰ ਜ਼ਹਿਰ ਦਾ ਪਿਆਲਾ ਦੇ ਦਿੱਤਾ, ਤੜਪਾ ਕੇ ਮਾਰ ਦਿੱਤਾ। ਰਾਜਨੀਤੀ ਨੇ ਰਾਮ ਜੈਸੀ ਸ਼ਖਸੀਅਤ ਨੂੰ ਮਹਿਲਾਂ ਤੋਂ ਕੱਢ ਦਿੱਤਾ, ਬਨਬਾਸ ਦੀ ਠੋਕਰਾਂ, ਬਨ ਬਨ ਦੀਆਂ ਠੋਕਰਾਂ। ਰਾਜਨੀਤੀ ਨੇ ਦੁਆਪਰ ਯੁੱਗ ਦੇ ਅਵਤਾਰੀ ਪੁਰਸ਼ ਸ੍ਰੀ ਕ੍ਰਿਸ਼ਨ ਦਾ ਪਤਾ ਹੈ ਅਵਤਾਰ ਜਨਮ ਕਿੱਥੇ ਕਰਾਇਆ? ਜੇਲ੍ਹ ਵਿੱਚ। ਕ੍ਰਿਸ਼ਨ ਦਾ ਜਨਮ ਜੇਲ੍ਹ ਵਿੱਚ ਹੋਇਆ, ਕੰਸ ਦੀ ਜੇਲ੍ਹ, ਮਥੁਰਾ ਦੇ ਵਿੱਚ ਕੰਸ ਦੀ ਜੇਲ੍ਹ। ਉਹਦੇ ਚ ਕ੍ਰਿਸ਼ਨ ਦੇ ਮਾਂ-ਬਾਪ ਬਾਸਦੇਵ ਤੇ ਦੇਵਕੀ ਜੇਲ੍ਹ ਦੇ ਸਨ, ਉਮਰ ਕੈਦ, ਲਾਸ਼ ਹੀ ਨਿਕਲਣੀ ਸੀ। ਉੱਥੇ ਜਨਮ ਹੋਇਆ ਸ੍ਰੀ ਕ੍ਰਿਸ਼ਨ ਦਾ ਜੇਲ੍ਹ ਵਿੱਚ। ਮੈਂ ਹੈਰਾਨ ਹੋਣਾ, ਦੁਆਪਰ ਯੁੱਗ ਦੇ ਅਵਤਾਰੀ ਪੁਰਸ਼ ਸ੍ਰੀ ਕ੍ਰਿਸ਼ਨ ਦਾ ਜਨਮ ਜੇਲ੍ਹ ਵਿੱਚ, ਕਲਯੁਗ ਦੇ ਅਵਤਾਰੀ ਪੁਰਸ਼ ਧੰਨ ਗੁਰੂ ਅਰਜਨ ਦੇਵ ਜੀ ਦਾ ਅੰਤ ਜੇਲ੍ਹ ਵਿੱਚ। ਇੱਕ ਜੇਲ੍ਹ ਵਿੱਚ ਜਨਮ ਲੈਂਦਾ ਹੈ, ਇੱਕ ਜੇਲ੍ਹ ਵਿੱਚ ਅੰਤ। ਹੈਰਾਨਗੀ ਦੀ ਗੱਲ। ਇਤਿਹਾਸ ਨੂੰ ਇਸ ਢੰਗ ਨਾਲ ਵੀ ਜਦ ਤੁਸੀਂ ਪੜ੍ਹੋਗੇ ਹੈਰਾਨ ਹੋਵੋਗੇ। ਰਾਜਨੀਤੀ ਸਿੰਘਾਸਣ ਤੇ ਬੈਠੀ ਹੈ, ਧਰਮ ਨੀਤੀ ਕਲਗੀਧਰ ਦੇ ਮਾਸੂਮ ਦੋ ਬੱਚੇ ਦੀਵਾਰਾਂ ਚਿਣੇ ਜਾ ਰਹੇ, ਦੀਵਾਰਾਂ ਦੇ ਵਿੱਚ। ਔਰ ਹੈਰਾਨਗੀ, ਇਹਨਾਂ ਮਾਸੂਮ ਬੱਚਿਆਂ ਦਾ ਕਸੂਰ, ਗੁਰੂ ਅਰਜਨ ਦੇਵ ਜੀ ਦਾ ਕਸੂਰ, ਈਸਾ ਦਾ ਕਸੂਰ, ਸੁਕਰਾਤ ਦਾ ਕਸੂਰ, ਬਸ ਇੱਕੋ ਹੀ ਕਸੂਰ ਸੀ ਕਿ ਬੇਕਸੂਰ ਸਨ। ਇੱਕੋ ਹੀ ਕਸੂਰ ਕਿ ਬੇਕਸੂਰ। ਕਸੂਰਵਾਰਾਂ ਦੀ ਦੁਨੀਆ ਵਿੱਚ ਬੇਕਸੂਰ ਹੋਣਾ ਵੀ ਕਸੂਰ ਹੈ।
ਪਾਪੀਆਂ ਦੀ ਦੁਨੀਆ ਵਿੱਚ ਇੱਕ ਦਾ ਪੁਨੀਤ ਹੋ ਕੇ ਜੀਵਣਾ ਵੀ ਬੜਾ ਕਠਿਨ ਹੈ, ਬਹੁਤ ਔਖਾ ਹੈ। ਪਾਗਲਾਂ ਦੇ ਇਕੱਠ ਦੇ ਵਿੱਚ ਇੱਕ ਸਿਆਣੇ ਦਾ ਜੀਵਣਾ ਬੜਾ ਔਖਾ ਹੋ ਜਾਂਦਾ, ਪਾਗਲ ਔਖਾ ਕਰ ਦਿੰਦੇ ਨੇ। ਸੱਤ ਤੇ ਸਤਾ ਟਕਰਾ ਗਈ, ਆਦਿ ਕਾਲ ਤੋਂ ਟਕਰਾਂਦੀ ਆਈ ਹੈ। ਧਰਮ ਨੀਤੀ ਰਾਜਨੀਤੀ ਦੇ ਟੱਕਰ ਇੰਜ ਕਹਿ ਲੋ, ਜਦ ਤੋਂ ਇਤਿਹਾਸ ਲਿਖਿਆ ਗਿਆ 5000 ਸਾਲ ਦਾ ਇਤਿਹਾਸ ਮਿਲਦਾ ਹੈ, ਮਨੁੱਖ ਇਸ ਤੋਂ ਪਿੱਛੇ ਵੀ ਹੋਵੇਗਾ ਪਰ ਲਿਖਤ ਨਹੀਂ ਹੈ। 5000 ਸਾਲ ਦਾ ਇਤਿਹਾਸ ਪੜ੍ਹੀਏ, ਧਰਮ ਨੀਤੀ ਰਾਜਨੀਤੀ ਟਕਰਾ ਰਹੀ ਹੈ, ਔਰ ਇਸ ਟਕਰਾਅ ਤੋਂ ਬੜੀਆਂ ਤਬਾਹੀਆਂ, ਬੜੀਆਂ ਬਰਬਾਦੀਆਂ, ਔਰ ਵਕਤੀ ਤੌਰ ਤੇ ਧਰਮ ਨੀਤੀ ਹਾਰ ਜਾਂਦੀ ਹੈ। ਜਦ ਦੇਖਦੇ ਹਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਅਨੰਦਪੁਰ ਛੋੜਨਾ ਪਿਆ, ਸਿਰਫ ਛੋੜਨਾ ਹੀ ਨਹੀਂ ਪਿਆ, ਅਗਲਿਆਂ ਨੇ ਅਨੰਦਪੁਰ ਤਬਾਹ ਕਰ ਦਿੱਤਾ, ਪਰਿਵਾਰ ਵਿਛੜ ਗਿਆ, ਪਿਤਾ ਸ਼ਹੀਦ ਪਹਿਲੇ ਹੀ ਹੋ ਗਏ ਸਨ, ਸੰਗੀ ਸਾਥੀ ਵੀ ਵਿਛੜ ਗਏ, ਇਕੱਲੇ ਰਹਿ ਗਏ, ਤਨਹਾ। ਅੱਜ ਜਦ ਮਾਛੀਵਾੜੇ ਦੇ ਵਿੱਚ ਪਹੁੰਚੇ ਤੇ 3 ਦਿਨ ਦਾ ਪ੍ਰਸ਼ਾਦਾ ਵੀ ਨਹੀਂ ਛਕਿਆ ਸੀ, ਤਨ ਦਾ ਜਗ੍ਹਾ ਵੀ ਪਾਟ ਗਿਆ ਸੀ, ਪੈਰਾਂ ਦੇ ਵਿੱਚ ਵੀ ਛਾਲੇ ਹੋ ਗਏ ਸਨ। ਧਰਮ ਨੀਤੀ ਸਤਵਾਦੀ ਪੁਰਸ਼ ਇਕੱਲਾ ਹੀ ਰਹਿ ਜਾਂਦਾ, ਤਨਹਾ ਰਹਿ ਜਾਂਦਾ ਹੈ। ਰਾਜਨੀਤੀ ਨਾਲ ਬੜੀ ਭੀੜ ਹੁੰਦੀ ਹੈ, ਬੜੀ ਭੀੜ, ਬੜਾ ਇਕੱਠ, ਬਾਹਰ ਦੀ ਤਾਕਤ ਉਸਦੇ ਕੋਲ ਹੈ, ਅੰਦਰ ਦਾ ਆਨੰਦ ਉਸਦੇ ਕੋਲ ਹੈ। ਸਤ ਇੱਕ ਕੋਲ ਹੈ, ਸਤਾ ਦੂਜੇ ਕੋਲ ਹੈ। ਇਸ ਦੇ ਨਾਲ ਕੀ ਹੁੰਦਾ ਰਿਹਾ? ਸਤਾਧਾਰੀ ਪਹਿਲੇ ਸਤਵਾਦੀ ਨੂੰ ਹੀ ਕੁਚਲਦਾ ਰਿਹਾ ਹੈ ਆਦਿ ਕਾਲ ਤੋਂ। ਕਿਉਂ? ਲੋਕੀ ਸਤਵਾਦੀ ਦੇ ਆਲੇ ਦੁਆਲੇ ਵੀ ਇਕੱਠੇ ਹੁੰਦੇ ਸਨ, ਲੋਕੀ ਸਤਵਾਦੀ ਨੂੰ ਵੀ ਸਜਦੇ ਕਰਦੇ ਸਨ, ਲੋਕੀ ਸਤਵਾਦੀ ਨੂੰ ਵੀ ਨਜ਼ਰਾਨੇ ਪੇਸ਼ ਕਰਦੇ ਸਨ। ਸਤਾਧਾਰੀ ਨੂੰ ਵੀ ਚੰਗਾ ਨਹੀਂ ਲੱਗਦਾ ਸੀ, ਸਿੰਘਾਸਣ ਤੇ ਮੈਂ ਬੈਠਾ, ਨਜ਼ਰਾਨੇ ਇਹਨੂੰ ਪੇਸ਼ ਹੁੰਦੇ ਨੇ, ਹੁਕਮਰਾਨ ਮੈਂ ਹਾਂ, ਲੋਕੀ ਮੱਥਾ ਇਸ ਨੂੰ ਟੇਕਦੇ ਨੇ, ਰਾਜ ਪਾਠ ਮੇਰੇ ਕੋਲ ਹੈ, ਲੋਕੀ ਹੱਥ ਜੋੜ ਕੇ ਇਹਦੇ ਅੱਗੋਂ ਖੜੇ ਨੇ। ਤੋ ਆਦ ਕਾਲ ਤੋਂ ਸਤ ਤੇ ਸਤਾ ਟਕਰਾਂਦੀ ਰਹੀ ਹੈ। ਹੁਣ ਮੈਂ ਅਰਜ਼ ਕਰਾਂ, ਚਾਣਕ ਨੇ ਜੋ ਰਾਜਾ ਬਿਕਰਮਾਜੀਤ ਦਾ ਗੁਰੂ ਸੀ ਚਾਣਕ, ਇਸ ਨੇ ਇੱਕ ਗ੍ਰੰਥ ਲਿਖਿਆ ਹੈ ਰਾਜਨੀਤੀ ਤੇ, ਉਹਨੂੰ ਕਹਿੰਦੇ ਨੇ ਚਾਣਕਿਆ ਰਾਜਨੀਤੀ। ਮਿਲਦਾ ਆਮ ਭਾਰਤ ਦੇ ਵਿੱਚ ਆਮ ਮਿਲਦਾ ਹੈ। ਤਿੰਨ ਸੰਤਾਂ ਨੇ, ਮਹਾਂਪੁਰਸ਼ਾਂ ਨੇ ਰਾਜਨੀਤੀ ਤੇ ਗ੍ਰੰਥ ਲਿਖੇ ਨੇ, ਬਿਦਰ, ਭਰਤਰੀ ਤੇ ਚਾਣਕ।
ਔਰ ਇਹਨਾਂ ਤਿੰਨਾਂ ਗ੍ਰੰਥਾਂ ਦੇ ਨਾਮ ਨੇ ਚਾਣਕਿਆ ਰਾਜਨੀਤੀ, ਬਿਦਰ ਨੀਤੀ ਦਰਪਨ ਤੇ ਭਰਤਰੀ ਦਾ ਹੈ ਨੀਤੀ ਸ਼ਤਕ। ਰਾਜਨੀਤੀ। ਚਾਣਕ ਲਿਖਦਾ ਹੈ ਰਾਜਨੀਤੀ ਚਾਰ ਪੈਰਾਂ ਤੇ ਚੱਲਦੀ ਹੈ। ਗੁਰੂ ਨਾਨਕ ਕਹਿੰਦੇ ਨੇ ਧਰਮ ਦੋ ਪੈਰਾਂ ਤੇ ਚੱਲਦਾ ਹੈ। ਕਿ ਚਾਰ ਪੈਰਾਂ ਤੇ ਚੱਲਣ ਵਾਲਾ ਦੋ ਪੈਰਾਂ ਵਾਲੇ ਨਾਲ ਹਮੇਸ਼ਾ ਹੀ ਟਕਰਾਉਂਦਾ ਰਿਹਾ ਔਰ ਬਦਕਿਸਮਤੀ ਰਹੀ ਹੈ ਕਿ ਚਾਰ ਪੈਰਾਂ ਵਾਲਾ ਜਿੱਤਦਾ ਰਿਹਾ, ਦੋ ਪੈਰਾਂ ਵਾਲਾ ਹਾਰਦਾ ਰਿਹਾ। ਉਹ ਚਾਰ ਪੈਰ ਕਿਹੜੇ ਨੇ ਜਿਹਦੇ ਤੇ ਰਾਜਨੀਤੀ ਚੱਲਦੀ ਹੈ? ਉਹ ਦੋ ਪੈਰ ਕਿਹੜੇ ਨੇ ਜਿਹਦੇ ਤੇ ਧਰਮ ਨੀਤੀ ਚੱਲਦੀ ਹੈ? ਇਤਿਹਾਸ ਦੇ ਪੰਨੇ ਦਰਦੀ ਸਾਹਿਬ ਨੇ ਤੁਹਾਡੇ ਸਾਹਮਣੇ ਰੱਖੇ ਤੇ ਮੇਰੇ ਅੰਦਰ ਖਿਆਲ ਪੈਦਾ ਹੋਇਆ ਇਤਨਾ ਵੀ ਇਹ ਘੋਲ ਹੁੰਦਾ ਕਿਉਂ ਹੈ? ਕਿਧਰੇ ਬਾਬਰ ਗੁਰੂ ਨਾਨਕ ਨੂੰ ਜੇਲ੍ਹ ਵਿੱਚ ਪਾ ਦਿੰਦਾ, ਕਿਧਰੇ ਜਹਾਂਗੀਰ ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ ਤੇ ਬਿਠਾ ਦਿੰਦਾ, ਕਿਧਰੇ ਜਹਾਂਗੀਰ ਛੇਵੇਂ ਪਾਤਸ਼ਾਹ ਨੂੰ ਗਵਾਲੀਅਰ ਦੇ ਕਿਲੇ 'ਚ ਬੰਦ ਕਰ ਦਿੰਦਾ, ਕਿਧਰੇ ਔਰੰਗਜ਼ੇਬ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੂੰ ਪਿੰਜਰੇ 'ਚ ਬੰਦ ਕਰ ਦਿੰਦਾ, ਕਿਤੇ ਵਜੀਦ ਖਾਨ ਸਰਹੰਦ ਦਾ ਬੱਚਿਆਂ ਨੂੰ ਦੀਵਾਰਾਂ ਦੇ ਚਿਣ ਦਿੰਦਾ ਔਰ ਕਿਧਰੇ ਦਰ ਦਰ ਦੀਆਂ ਠੋਕਰਾਂ ਤੇ ਮਜਬੂਰ ਹੋ ਜਾਂਦੇ ਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਬਾਈਧਾਰ ਦੇ ਰਾਜੇ, ਔਰ ਵਕਤ ਦੀ ਹਕੂਮਤ ਟਕਰਾਅ ਤੇ ਆ ਜਾਂਦੀ ਹੈ। ਬਦਰ ਦੀ ਲੜਾਈ ਵਿੱਚ ਮੁਹੰਮਦ ਸਾਹਿਬ ਦੇ ਦੰਦ ਵੀ ਤੋੜ ਦਿੱਤੇ ਗਏ ਸਨ ਅਗਲੇ ਪੱਥਰ ਨਾਲ, ਪਕੜੇ ਗਏ, ਗ੍ਰਿਫਤ ਦੇ ਚ ਆ ਗਏ ਸਨ। ਥੋੜੇ ਜਿਹੀਆਂ ਸੰਗੀ ਸਾਥੀ ਸਨ, ਦੂਜਿਆਂ ਦੀ ਭੀੜ ਬੜੀ ਸੀ, ਇਹ ਫਕੀਰ ਸਨ, ਦੂਜੇ ਰਾਜਨੇਤਕ। ਪੱਥਰ ਪਕੜ ਕੇ ਅਗਲੇ ਦੰਦ ਮੁਹੰਮਦ ਸਾਹਿਬ ਦੇ ਤੋੜ ਦਿੱਤੇ ਸਨ ਪੱਥਰ ਨਾਲ। ਤਾਂ ਜ਼ਿੰਦਗੀ ਚੈਨ ਨਾਲ ਮੁਹੰਮਦ ਸਾਹਿਬ ਨੂੰ ਬੈਠਣਾ ਨਸੀਬ ਨਹੀਂ ਹੋਇਆ। ਔਰ ਅਲਾ ਯਾਰ ਖਾਂ ਕਹਿੰਦੇ ਨੇ, ਹੇ ਗੁਰੂ ਗੋਬਿੰਦ ਸਿੰਘ ਜੀ, ਤੁਸੀਂ ਤੇ ਇੱਕ ਰਾਤ ਵੀ ਆਰਾਮ ਨਾਲ ਨਹੀਂ ਰਹਿ ਸਕੇ। ਆਦਾ ਨੇ ਕਭੀ ਤੁਝਕੋ ਸੰਭਲਨੇ ਨਾ ਦਿਆ ਥਾ, ਆਰਾਮ ਸੇ ਪਹਿਲੂ ਕੋ ਬਦਲਨੇ ਨਾ ਦਿਆ ਥਾ, ਐਸਾ ਕਿਉਂ? ਦੁਨੀਆ ਦੇ ਇਹਨਾਂ ਅਵਤਾਰੀ ਪੁਰਸ਼ਾਂ ਦਾ ਕਸੂਰ ਕੀ ਹੈ? ਦਰਅਸਲ ਇਹਨਾਂ ਕੋਲ ਜੋ ਸੱਤ ਸੀ ਉਹ ਜਗਤ ਨੂੰ ਪ੍ਰਭਾਵਿਤ ਕਰਦਾ ਸੀ। ਖਾਸ ਕਰਕੇ ਸਤ ਦੇ ਮੁਤਲਾਸ਼ੀ, ਸਤ ਦੇ ਪੁਜਾਰੀ, ਸਤ ਨੂੰ ਸਮਝਣ ਵਾਲੇ, ਸਤ ਦੇ ਮਾਰਗ ਤੇ ਚੱਲਣ ਵਾਲੇ, ਉਹਨਾਂ ਤੇ ਪ੍ਰਭਾਵ ਪੈਂਦਾ ਸੀ। ਸਤਵਾਦੀਆਂ ਦੇ ਵੀ ਆਲੇ ਦੁਆਲੇ ਇਕੱਠ ਹੋ ਜਾਂਦਾ ਸੀ। ਲੋਕੀ ਨਜ਼ਰਾਨੇ ਸਤਵਾਦੀਆਂ ਨੂੰ ਵੀ ਪੇਸ਼ ਕਰਦੇ ਸਨ, ਸਤਾਧਾਰੀ ਨੂੰ ਇਹ ਚੰਗਾ ਨਾ ਲੱਗਿਆ।
ਸਤਾ ਦੇ ਨਿਯਮ ਬਦਲਦੇ ਵੀ ਰਹੇ ਨੇ, ਸਿਰਫ ਬਾਹਰੋਂ, ਅੰਦਰੋਂ ਇੱਕੋ ਹੀ। ਜਿਵੇਂ ਕਹਿੰਦੇ ਨੇ ਡੈਮੋਕ੍ਰੇਸੀ ਹੈ ਤੇ ਕਿੰਗਡਮ ਹੈ, ਵੱਖ-ਵੱਖ ਹੋਰ ਵੀ ਕਈ ਤਜਰਬੇ ਹੋਏ, ਜੈਸੇ ਕਮਿਊਨਿਜ਼ਮ ਸੀ, ਸੋਸ਼ਲਿਜ਼ਮ ਸੀ, ਕਈ ਤਰ੍ਹਾਂ ਦੀਆਂ ਰਾਜਨੀਤੀਆਂ ਜਗਤ ਵਿੱਚ ਪ੍ਰਚਲਿਤ ਹੋਈਆਂ। ਕਿੰਗਡਮ ਤੇ ਇਹ ਜਮਹੂਰੀਅਤ, ਡੈਮੋਕ੍ਰੇਸੀ, ਇਹ ਖਾਸ ਤੌਰ ਤੇ ਦੁਨੀਆ 'ਚ ਮਸ਼ਹੂਰ ਹੋਈਆਂ। ਪਤਾ ਡਾਕਟਰ ਮੁਹੰਮਦ ਇਕਬਾਲ ਕੀ ਕਹਿੰਦਾ ਹੈ? ਜਲਾਲੇ ਪਾਤਸ਼ਾਹੀ ਹੋ ਜਾਂ ਜਮਹੂਰੀ ਤਮਾਸ਼ਾ ਹੋ, ਜੁਦਾ ਹੋ ਦੀ ਸਿਆਸਤ ਸੇ ਤੋ ਰਹਿ ਜਾਤੀ ਹੈ ਚੰਗੇਜ਼ੀ। ਕਹਿੰਦਾ ਚਾਹੇ ਡੈਮੋਕ੍ਰੇਸੀ ਹੋਵੇ ਤੇ ਚਾਹੇ ਕਿੰਗਡਮ ਹੋਵੇ, ਅਗਰ ਧਰਮ ਨਹੀਂ ਤਾਂ ਦੋਵੇਂ ਹੀ ਚੰਗੇਜ਼ ਖਾਨ ਨੇ, ਦੋਵੇਂ ਹੀ ਹਿਟਲਰ ਨੇ, ਦੋਵੇਂ ਹੀ ਹਲਾਕੂ ਨੇ। ਜਲਾਲੇ ਪਾਤਸ਼ਾਹੀ ਹੋ ਜਾਂ ਜਮਹੂਰੀ ਤਮਾਸ਼ਾ ਹੋ। ਪਿਛਲੇ ਦਿਨ ਮੈਨੂੰ ਪੜ੍ਹਨ ਦੇ ਵਿੱਚ ਮਿਲਿਆ ਕਿ 200 ਸਾਲ ਦੇ ਦੌਰੇ ਹਕੂਮਤ ਵਿੱਚ ਅੰਗਰੇਜ਼ਾਂ ਨੇ ਇਤਨੀ ਗੋਲੀ ਨਹੀਂ ਚਲਾਈ ਜਿਤਨੀ 45 ਸਾਲ ਦੇ ਦੌਰੇ ਹਕੂਮਤ ਵਿੱਚ ਆਪਣਿਆਂ ਨੇ ਗੋਲੀ ਚਲਾਈ। 200 ਸਾਲ ਦੇ ਦੌਰੇ ਹਕੂਮਤ ਵਿੱਚ ਅੰਗਰੇਜ਼ਾਂ ਨੇ ਇਤਨੇ ਫਾਂਸੀ ਤੇ ਨਹੀਂ ਚਾੜੇ ਜਿਤਨੇ 45 ਸਾਲ ਵਿੱਚ ਫਾਂਸੀ ਤੇ ਚਾੜ ਦਿੱਤੇ ਨੇ। ਇਹ ਆંકੜੇ ਨੇ। ਰਾਜਨੀਤੀ ਨੂੰ ਜੋ ਸਟੱਡੀ ਕਰਦੇ ਨੇ, ਪੜ੍ਹਦੇ ਨੇ, ਉਹ ਇਸ ਦੀ ਤਹਿ ਵਿੱਚ ਜਾਂਦੇ ਨੇ, ਵੇਖਦੇ ਨੇ ਐਸਾ ਕਿਉਂ ਹੈ। ਜਲਾਲੇ ਪਾਤਸ਼ਾਹੀ ਹੋ ਜਾਂ ਜਮਹੂਰੀ ਤਮਾਸ਼ਾ ਹੋ, ਜੁਦਾ ਹੋ ਦੀ ਸਿਆਸਤ ਸੇ ਤੋ ਰਹਿ ਜਾਤੀ ਹੈ ਚੰਗੇਜ਼ੀ। ਦੀਨ ਧਰਮ, ਧਰਮ ਨੂੰ ਕੱਢ ਦਿਓ ਸਿਆਸਤ ਦੇ ਚੋਂ, ਰਾਜਨੀਤੀ ਦੇ ਚੋਂ, ਤਾਂ ਬਚ ਜਾਂਦਾ ਹੈ ਚੰਗੇਜ਼ ਖਾਨ। ਜਹਾਂਗੀਰ ਨਹੀਂ ਹੈ, ਚੰਗੇਜ਼ ਖਾਨ ਹੈ। ਬਾਬਰ ਨਹੀਂ ਹੈ, ਚੰਗੇਜ਼ ਖਾਨ ਹੈ। ਔਰੰਗਜ਼ੇਬ ਨਹੀਂ ਹੈ, ਚੰਗੇਜ਼ ਖਾਨ ਹੈ। ਦਿੱਲੀ ਦੀ ਸੜਕਾਂ ਤੇ ਜੋ ਲਾਸ਼ਾਂ ਹੀ ਵਿਛਾ ਦੇਵੇ ਬੇਕਸੂਰ ਬੰਦਿਆਂ ਦੇ, ਚੰਗੇਜ਼ ਖਾਨ ਹੈ, ਹੋਰ ਕੀ ਹੈ? ਜਲਾਲੇ ਪਾਤਸ਼ਾਹੀ ਹੋ ਜਾਂ ਜਮਹੂਰੀ ਤਮਾਸ਼ਾ ਹੋ, ਜੁਦਾ ਹੋ ਦੀ ਸਿਆਸਤ ਸੇ ਤੋ ਰਹਿ ਜਾਤੀ ਹੈ ਚੰਗੇਜ਼ੀ। ਬਚ ਜਾਂਦਾ ਹੈ ਚੰਗੇਜ਼ ਖਾਨ। ਤੋ ਚੰਗੇਜ਼ ਖਾਨ ਤੇ ਕਹਿੰਦੇ ਜਿਸ ਸ਼ਹਿਰ ਚੋਂ ਲੰਘਦਾ ਸੀ ਸ਼ਹਿਰ ਉਜੜ ਜਾਂਦਾ ਸੀ, ਲਾਸ਼ਾਂ ਦੇ ਉੱਤੇ ਉਸਦੇ ਘੋੜੇ ਲੰਘਦੇ ਸਨ। ਜਿਸ ਬਸਤੀ ਚੋਂ ਲੰਘ ਜਾਂਦਾ ਸੀ ਕਬਰਿਸਤਾਨ ਬਣਾ ਦਿੰਦਾ ਸੀ। ਇੰਨਾ ਜ਼ਾਲਮ, ਇੰਨਾ ਕਠੋਰ। ਕਹਿੰਦੇ ਨੇ ਦੁਨੀਆ ਦੇ ਸਾਰੇ ਪਹਾੜਾਂ ਦੇ ਪੱਥਰ ਇਕੱਠੇ ਕਰੀਏ ਤੇ ਰਾਜਨੀਤਿਕ ਦਾ ਦਿਲ ਬਣਦਾ ਹੈ। ਇੰਨਾ ਸਖਤ ਹੁੰਦਾ ਹੈ, ਇੰਨਾ ਕਠੋਰ ਹੁੰਦਾ ਹੈ, ਅਗਰ ਧਰਮ ਨਾ ਹੋਵੇ।
ਸਤਾ ਧਾਰੀ ਕੋਲ ਚਾਰ ਪੈਰ ਕਿਹੜੇ ਨੇ? ਚਾਣਕ ਇੰਜ ਲਿਖਦੇ ਨੇ, ਸ਼ਾਮ ਦਾਮ ਦੰਡ ਭੇਦ। ਸ਼ਾਮ ਸ਼ਰਨੀ ਪੈ ਜਾ।